ਮਾਪਿਆਂ ਨੂੰ ਕਰਜ਼ ਦੇ ਮਕੜਜਾਲ ਵਿੱਚ ਫਸਾ ਕੇ ਪੰਜਾਬ ਤੋਂ ਅਮਰੀਕਾ ਗਏ ਤੀਹ ਨੌਜਵਾਨਾਂ ਨੂੰ ਡਿਪੋਰਟ ਕੀਤਾ ਗਿਆ। ਇਹ ਉਹ ਨੌਜਵਾਨ ਨੇ ਜਿਹੜੇ ਬੀਤੇ ਦਿਨ ਅਮਰੀਕਾ ਤੋਂ ਪਰਤੇ ਇੱਕ ਸੌ ਚਾਰ ਭਾਰਤੀਆਂ ਵਿੱਚ ਸ਼ਾਮਲ ਸਨ। ਲੱਖਾਂ ਸੁਪਨੇ ਸੰਜੋ ਕੇ ਵਿਦੇਸ਼ ਗਏ ਇਹਨਾਂ ਲੋਕਾਂ ਨੇ ਸੋਚ ਕੇ ਕਰਜ਼ੇ ਲਏ ਸਨ ਕਿ ਉੱਥੇ ਜਾ ਕੇ ਡਾਲਰਾਂ ਵਿੱਚ ਕਮਾਈ ਕਰਨਗੇ ਤੇ ਕੁਝ ਹੀ ਸਮੇਂ ਵਿੱਚ ਇਹ ਕਰਜ਼ਾ ਉਤਾਰ ਦੇਣਗੇ, ਪਰ ਹੋਇਆ ਉਹ ਜੋ ਇਹਨਾਂ ਨੇ ਦੂਰ-ਦੂਰ ਤੱਕ ਵੀ ਨਹੀਂ ਸੋਚਿਆ ਸੀ। ਬੇਸ਼ੱਕ ਹੁਣ ਇਹ ਨੌਜਵਾਨ ਵਾਪਸ ਆਪਣੇ ਘਰਾਂ ਨੂੰ ਪਰਤ ਆਏ ਨੇ, ਪਰ ਇਹਨਾਂ ਦੇ ਸੁਪਨਿਆਂ ਦਾ ਬੜੀ ਹੀ ਬੇਰਹਿਮੀ ਨਾਲ ਕਤਲ ਹੋ ਚੁੱਕਾ ਹੈ ਅਤੇ ਇਹਨਾਂ ਸੁਪਨਿਆਂ ਦੇ ਕਾਤਲ ਨੇ ਉਹ ਲੋਕ ਜਿਨ੍ਹਾਂ ਨੇ ਪੈਸਿਆਂ ਦੇ ਲਾਲਚ ਵਿੱਚ ਨਾ ਸਿਰਫ ਇਹਨਾਂ ਦੇ ਮਾਪਿਆਂ ਦੇ ਸਿਰ ਤੇ ਕਰਜ਼ੇ ਦੀ ਭਾਰੀ ਪੰਡ ਬੰਨੀ, ਸਗੋਂ ਇਹਨਾਂ ਨੂੰ ਵੀ ਕਿਧਰੇ ਦਾ ਨਾ ਛੱਡਿਆ। ਨਮਸਕਾਰ, ਮੈਂ ਹਾਂ ਤੇਜਸਵਨੀ ਰਾਏ, ਤੁਸੀਂ ਦੇਖ ਰਹੇ ਹੋ Ritam Punjabi. ਦਰਅਸਲ ਅੱਜ ਅਸੀਂ ਗੱਲ ਕਰ ਰਹੇ ਹਾਂ ਉਹਨਾਂ ਗੈਰ ਕਾਨੂੰਨੀ ਟਰੈਵਲ ਏਜੰਟਸ ਦੀ, ਜਿਨ੍ਹਾਂ ਨੇ ਪੂਰੇ ਪੰਜਾਬ ਵਿੱਚ ਅਜਿਹੇ ਭੋਲੇ ਭਾਲੇ ਨੌਜਵਾਨਾਂ ਦਾ ਸ਼ਿਕਾਰ ਕਰਨ ਲਈ ਜਾਲ ਵਿਛਾਇਆ ਹੋਇਆ ਹੈ। ਇਹ ਲੋਕ ਨੌਜਵਾਨਾਂ ਨੂੰ ਇਸ ਤਰ੍ਹਾਂ ਦੇ ਹਸੀਨ ਸੁਪਨੇ ਦਿਖਾਉਂਦੇ ਨੇ ਕਿ ਉਹ ਕਿਸੇ ਹੀ ਕੀਮਤ ਤੇ ਚੰਗੀ ਜ਼ਿੰਦਗੀ ਦੀ ਚਾਹ ਵਿੱਚ ਵਿਦੇਸ਼ ਜਾਣ ਨੂੰ ਮਜਬੂਰ ਹੋ ਜਾਂਦੇ ਨੇ, ਫਿਰ ਉਹ ਕੀਮਤ ਭਾਵੇਂ ਉਹਨਾਂ ਦੀ ਜਾਨ ਹੀ ਕਿਉਂ ਨਾ ਹੋਵੇ। ਬੱਚਿਆਂ ਦੀ ਜਿੱਦ ਅੱਗੇ ਮਾਪੇ ਵੀ ਗੋਡੇ ਟੇਕ ਦਿੰਦੇ ਨੇ ਤੇ ਬੈਂਕਾਂ ਤੇ ਸ਼ਾਹੂਕਾਰਾਂ ਤੋਂ ਕਰਜ਼ਾ ਲੈਣ ਦੇ ਨਾਲ-ਨਾਲ ਔਲਾਦ ਤੋਂ ਵੀ ਪਿਆਰੀ ਆਪਣੀ ਜ਼ਮੀਨ ਵੀ ਵੇਚਣ ਤੋਂ ਗੁਰੇਜ਼ ਨਹੀਂ ਕਰਦੇ। ਟਰੈਵਲ ਏਜੰਟ ਨੂੰ ਜਿਵੇਂ ਹੀ ਪਤਾ ਲੱਗਦਾ ਹੈ ਕਿ ਉਹਨਾਂ ਦਾ ਸ਼ਿਕਾਰ ਪੂਰੀ ਤਰ੍ਹਾਂ ਨਾਲ ਉਹਨਾਂ ਦੇ ਸ਼ਿਕੰਜੇ ਵਿੱਚ ਆਉਣ ਨੂੰ ਤਿਆਰ ਹੈ, ਤਾਂ ਉਹ ਆਪਣੇ ਨਾਲ ਜੁੜੇ ਅਪਰਾਧੀਆਂ ਨੂੰ ਸਰਗਰਮ ਕਰ ਦਿੰਦੇ ਨੇ। ਇਹ ਅਪਰਾਧੀ ਉਹ ਹੁੰਦੇ ਨੇ ਜਿਹੜੇ ਇਹਨਾਂ ਨੌਜਵਾਨਾਂ ਨੂੰ ਡੰਕੀ ਲਗਵਾ ਕੇ ਗੈਰ ਕਾਨੂੰਨੀ ਤਰੀਕੇ ਨਾਲ ਇੱਕ ਤੋਂ ਬਾਅਦ ਇੱਕ ਕਈ ਦੇਸ਼ਾਂ ਦੀਆਂ ਸਰਹੱਦਾਂ ਪਾਰ ਕਰਵਾ ਕੇ ਅਮਰੀਕਾ ਅਤੇ ਕੈਨੇਡਾ ਤੱਕ ਪਹੁੰਚਾਉਂਦੇ ਨੇ। ਇਸ ਅਪਰਾਧੀ ਗੱਠਜੋੜ ਦਾ ਅੰਦਾਜ਼ਾ ਪੁਲਿਸ ਵੱਲੋਂ ਕੀਤੀਆਂ ਐਫ ਆਈ ਆਰ ਤੋਂ ਲਗਾਇਆ ਜਾ ਸਕਦਾ ਹੈ। ਬੀਤੇ ਸਾਲ ਅਗਸਤ ਅਤੇ ਸਤੰਬਰ ਦੋ ਹਜ਼ਾਰ ਚੌਵੀ ਦੇ ਮਹੀਨਿਆਂ ਵਿੱਚ ਗੈਰ ਕਾਨੂੰਨੀ ਟਰੈਵਲ ਏਜੰਟਸ ਵਿਰੁੱਧ ਛੱਬੀ ਐਫ ਆਈ ਆਰ ਦਰਜ ਕੀਤੀਆਂ ਗਈਆਂ ਸਨ, ਜਿਨ੍ਹਾਂ ਵਿੱਚ ਸ਼ਾਮਲ ਚੌਂਤੀ ਮੁਲਜ਼ਮਾਂ ਤੋਂ ਪੱਚੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ। ਜੇਕਰ ਐਨ ਆਰ ਆਈ ਥਾਣਿਆਂ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਸਤੰਬਰ ਅਤੇ ਅਕਤੂਬਰ ਵਿੱਚ ਅੰਮ੍ਰਿਤਸਰ, ਐਸ ਏ ਐਸ ਨਗਰ, ਲੁਧਿਆਣਾ ਅਤੇ ਪਟਿਆਲਾ ਜ਼ਿਲ੍ਹਿਆਂ ਵਿੱਚ ਇਮੀਗ੍ਰੇਸ਼ਨ ਐਕਟ ਦੀ ਧਾਰਾ ਚੌਵੀ ਪੱਚੀ ਤਹਿਤ ਕੁੱਲ ਅਠਾਰਾਂ ਨਵੀਆਂ ਐਫ ਆਈ ਆਰ ਦਰਜ ਕੀਤੀਆਂ ਗਈਆਂ ਸਨ। ਬੀਤੇ ਛੇ ਮਹੀਨਿਆਂ ਦੌਰਾਨ ਇਹਨਾਂ ਗੈਰ ਕਾਨੂੰਨੀ ਟਰੈਵਲ ਏਜੰਟਸ ਖਿਲਾਫ ਤਰਤਾਲੀ ਮਾਮਲੇ ਦਰਜ ਕੀਤੇ ਗਏ ਨੇ। ਹਾਲਾਂਕਿ ਇਹਨਾਂ ਵਿੱਚ ਕਿੰਨਿਆਂ ਦੀ ਗ੍ਰਿਫਤਾਰੀ ਹੋਈ, ਇਹ ਅੰਕੜਾ ਸਾਹਮਣੇ ਨਹੀਂ ਆ ਸਕਿਆ ਹੈ। ਸਰਕਾਰ ਦੀ ਸਖਤੀ ਦੇ ਬਾਵਜੂਦ ਇਹ ਟਰੈਵਲ ਏਜੰਟ ਚੋਰੀ ਛਿਪੇ ਆਪਣਾ ਨੈਕਸਸ ਚਲਾ ਰਹੇ ਨੇ। ਇਹ ਲੋਕ ਹਰ ਸਾਲ ਹਜ਼ਾਰਾਂ ਦੀ ਗਿਣਤੀ ਵਿੱਚ ਨੌਜਵਾਨਾਂ ਨੂੰ ਬਰਗਲਾ ਕੇ ਭਾਰਤ ਤੋਂ ਬਾਹਰ ਭੇਜ ਦਿੰਦੇ ਨੇ। ਕਈ ਤਾਂ ਅਮਰੀਕਾ, ਕੈਨੇਡਾ ਭੇਜਣ ਦਾ ਦਾਅਵਾ ਕਰਕੇ ਨਾਈਜੀਰੀਆ, ਫਿਲੀਪੀਨਸ ਅਤੇ ਮੈਕਸੀਕੋ ਵਰਗੇ ਹੋਰ ਛੋਟੇ ਦੇਸ਼ਾਂ ਵਿੱਚ ਇਹਨਾਂ ਨੂੰ ਛੱਡ ਦਿੰਦੇ ਨੇ। ਸਰਕਾਰ ਲਗਾਤਾਰ ਅਜਿਹੇ ਅਪਰਾਧੀਆਂ ਖਿਲਾਫ ਕਾਰਵਾਈ ਕਰ ਰਹੀ ਹੈ, ਪਰ ਫਿਰ ਵੀ ਇਹ ਲਗਾਤਾਰ ਆਪਣੇ ਧੰਦੇ ਨੂੰ ਅੱਗੇ ਵਧਾ ਰਹੇ ਨੇ। ਇਹ ਤਾਂ ਹੋ ਗਈ ਪੰਜਾਬ ਦੀ ਗੱਲ। ਪੰਜਾਬ ਤੋਂ ਬਾਅਦ ਗੁਜਰਾਤ, ਆਂਧਰਾ ਪ੍ਰਦੇਸ਼, ਉੱਤਰ ਪ੍ਰਦੇਸ਼, ਤਾਮਿਲਨਾਡੂ ਅਤੇ ਮਹਾਰਾਸ਼ਟਰ ਅਜਿਹੇ ਸੂਬੇ ਨੇ ਜਿੱਥੋਂ ਦੇ ਨੌਜਵਾਨਾਂ ਨੂੰ ਵੀ ਬਾਹਰ ਜਾਣ ਦੀ ਲਾਲਸਾ ਸਭ ਤੋਂ ਵੱਧ ਰਹਿੰਦੀ ਹੈ। ਪੰਜਾਬ ਤੋਂ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਵੱਲੋਂ ਪੁੱਛੇ ਗਏ ਇੱਕ ਸਵਾਲ ਦਾ ਜਵਾਬ ਦਿੰਦਿਆਂ ਵਿਦੇਸ਼ ਮੰਤਰਾਲੇ ਨੇ ਦੱਸਿਆ ਸੀ ਕਿ ਅਠਾਈ ਨਵੰਬਰ ਦੋ ਹਜ਼ਾਰ ਚੌਵੀ ਨੂੰ ਕਿ ਦੇਸ਼ ਭਰ ਵਿੱਚ ਗੈਰ ਕਾਨੂੰਨੀ ਟਰੈਵਲ ਏਜੰਟਸ ਦੀ ਗਿਣਤੀ ਤਿੰਨ ਹਜ਼ਾਰ ਚੁਰਾਨਵੇਂ ਹੈ, ਜਦਕਿ ਤੀਹ ਅਕਤੂਬਰ ਦੋ ਹਜ਼ਾਰ ਤੇਈ ਤੱਕ ਦੋ ਹਜ਼ਾਰ ਨੌ ਸੌ ਪੱਚੀ ਸੀ।
ਉਸ ਸਮੇਂ ਸਭ ਤੋਂ ਵੱਧ ਆਂਧਰਾ ਪ੍ਰਦੇਸ਼ ਵਿੱਚ ਚਾਰ ਸੌ ਇਕਹੱਤਰ ਟਰੈਵਲ ਏਜੰਟਸ ਦਾ ਨੈਕਸਸ ਦੱਸਿਆ ਗਿਆ ਸੀ, ਜਦਕਿ ਉੱਤਰ ਪ੍ਰਦੇਸ਼ ਵਿੱਚ ਚਾਰ ਸੌ, ਤਾਮਿਲਨਾਡੂ ਵਿੱਚ ਤਿੰਨ ਸੌ ਸੱਠ, ਮਹਾਰਾਸ਼ਟਰ ਵਿੱਚ ਤਿੰਨ ਸੌ ਨੌਂ, ਦਿੱਲੀ ਵਿੱਚ ਦੋ ਸੌ ਬਾਨਵੇਂ ਅਤੇ ਪੰਜਾਬ ਵਿੱਚ ਇੱਕ ਸੌ ਨੱਬੇ ਗੈਰ ਕਾਨੂੰਨੀ ਟਰੈਵਲ ਏਜੰਟ ਦੱਸੇ ਗਏ ਸਨ। ਜੇਕਰ ਅਸੀਂ ਦੋ ਹਜ਼ਾਰ ਉੱਨੀ ਵਿੱਚ ਪੰਜਾਬ ਵਿਧਾਨ ਸਭਾ ਵਿੱਚ ਪੇਸ਼ ਕੀਤੇ ਗਏ ਰਿਕਾਰਡਸ ਦੀ ਗੱਲ ਕਰੀਏ ਤਾਂ ਸਤਾਰਾਂ ਮਾਰਚ ਦੋ ਹਜ਼ਾਰ ਸਤਾਰਾਂ ਤੋਂ ਦਸ ਅਕਤੂਬਰ ਦੋ ਹਜ਼ਾਰ ਉੱਨੀ ਤੱਕ ਸੂਬੇ ਵਿੱਚ ਗੈਰ ਕਾਨੂੰਨੀ ਟਰੈਵਲ ਏਜੰਟਸ ਵਿਰੁੱਧ ਦੋ ਹਜ਼ਾਰ ਇੱਕ ਸੌ ਚਾਲੀ ਅਪਰਾਧਿਕ ਮਾਮਲੇ ਦਰਜ ਕੀਤੇ ਗਏ ਸਨ। ਹਾਲਾਂਕਿ ਪੰਜਾਬ ਪੁਲਿਸ ਆਪਣੇ ਪੱਧਰ ਤੇ ਇਹਨਾਂ ਏਜੰਟਸ ਤੇ ਨਕੇਲ ਕੱਸਣ ਦੀ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ, ਪਰ ਗੁਪਚੁਪ ਤਰੀਕੇ ਨਾਲ ਇਹ ਅਪਰਾਧੀ ਉਹਨਾਂ ਨੌਜਵਾਨਾਂ ਦੇ ਸਹਾਰੇ ਆਪਣੀਆਂ ਝੋਲੀਆਂ ਭਰ ਰਹੇ ਨੇ ਜੋ ਵਿਦੇਸ਼ ਜਾ ਕੇ ਚੰਗੀ ਜ਼ਿੰਦਗੀ ਦੀ ਚਾਹਤ ਦਾ ਸੁਪਨਾ ਪਾਲ ਕੇ ਇਹਨਾਂ ਦੇ ਸ਼ਿਕਾਰ ਬਣਦੇ ਨੇ। ਸਰਕਾਰ ਅਤੇ ਪੁਲਿਸ ਬਾਹਰ ਜਾਣ ਵਾਲੇ ਲੋਕਾਂ ਨੂੰ ਵਾਰ-ਵਾਰ ਇਹ ਅਪੀਲ ਵੀ ਕਰਦੀ ਰਹਿੰਦੀ ਹੈ ਕਿ ਵਿਦੇਸ਼ ਜਾਣ ਲਈ ਸਿਰਫ ਉਹਨਾਂ ਏਜੰਸੀਆਂ ਨਾਲ ਹੀ ਸੰਪਰਕ ਕਰੋ ਜਿਨ੍ਹਾਂ ਕੋਲ ਇਮੀਗ੍ਰੇਸ਼ਨ ਐਕਟ ਉੱਨੀ ਸੌ ਤਿਰਾਸੀ ਦੇ ਤਹਿਤ ਵੈਧ ਭਰਤੀ ਏਜੰਟ ਲਾਇਸੈਂਸ ਹੋਵੇ। Ritam Punjabi ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਹੈ ਕਿ ਕਾਨੂੰਨ ਅਤੇ ਨਿਯਮਾਂ ਦੀ ਪਾਲਣਾ ਕਰਕੇ ਹੀ ਬਾਹਰ ਜਾਓ, ਕਿਉਂਕਿ ਤੁਸੀਂ ਗੈਰ ਕਾਨੂੰਨੀ ਤਰੀਕੇ ਨਾਲ ਲੱਖਾਂ ਰੁਪਏ ਖਰਚ ਕਰਕੇ ਜਾਨ ਜੋਖਿਮ ਵਿੱਚ ਪਾ ਰਹੇ ਹੋ। ਹੋ ਸਕਦਾ ਹੈ ਕਿ ਕਾਨੂੰਨੀ ਤਰੀਕੇ ਨਾਲ ਸ਼ਾਇਦ ਇਸ ਤੋਂ ਘੱਟ ਪੈਸਿਆਂ ਵਿੱਚ ਹੀ ਤੁਸੀਂ ਆਪਣੇ ਸੁਪਨੇ ਪੂਰੇ ਕਰ ਸਕੋ, ਪਰ ਅਜਿਹੇ ਟਰੈਵਲ ਏਜੰਟਸ ਦਾ ਸ਼ਿਕਾਰ ਹੋ ਕੇ ਇਹਨਾਂ ਦੇ ਹੌਸਲੇ ਨਾ ਵਧਾਓ। ਆਪਣੀ ਅਤੇ ਆਪਣੇ ਪਰਿਵਾਰ ਦੀ ਜ਼ਿੰਦਗੀ ਨੂੰ ਦਾਅ ਤੇ ਨਾ ਲਗਾਓ। ਜਿਹੜੇ ਲੱਖਾਂ ਰੁਪਏ ਲੋਕ ਵਿਦੇਸ਼ ਡੰਕੀ ਜਾਂ ਹੋਰ ਤਰੀਕੇ ਵਰਤ ਕੇ ਬਾਹਰ ਜਾਣ ਲਈ ਖਰਚਦੇ ਨੇ, ਉਹ ਪੈਸਾ ਇੱਥੇ ਵੀ ਨਿਵੇਸ਼ ਹੋ ਸਕਦਾ ਹੈ। ਹਾਲਾਂਕਿ ਇਹ ਵਿਅਕਤੀ ਦੀ ਨਿੱਜੀ ਚੋਣ ਹੈ, ਪਰ ਜਦੋਂ ਇਹੋ ਜਿਹੇ ਹਾਲਾਤ ਬਣਦੇ ਨੇ ਤਾਂ ਜ਼ਰੂਰ ਦੁੱਖ ਹੁੰਦਾ ਹੈ। ਇਹ ਵੀ ਕਦੇ ਨਹੀਂ ਭੁੱਲਣਾ ਚਾਹੀਦਾ ਕਿ ਹਰੇਕ ਦੇਸ਼ ਦੀ ਆਪਣੀ ਹੱਦਬੰਦੀ ਤੇ ਕਾਨੂੰਨ ਨੇ, ਇਹ ਕਿਸੇ ਵੇਲੇ ਵੀ ਬਦਲ ਸਕਦੇ ਨੇ ਤੇ ਕੋਈ ਵੀ ਨਵੀਂ ਸਰਕਾਰ ਪੁਰਾਣੀਆਂ ਪਿਰਤਾਂ ਨੂੰ ਖਤਮ ਕਰ ਸਕਦੀ ਹੈ। ਇਸ ਲਈ ਸਭ ਤੋਂ ਅਹਿਮ ਗੱਲ ਇਹ ਹੈ ਕਿ ਉਹਨਾਂ ਹਾਲਾਤ ਲਈ ਵੀ ਤਿਆਰ ਰਹੀਏ ਜਿਹੜੇ ਦੂਜੇ ਮੁਲਕਾਂ ਵਿੱਚ ਬਣ ਸਕਦੇ ਨੇ। ਹਰੇਕ ਇਨਸਾਨ ਨੂੰ ਆਪਣੇ ਆਰਥਿਕ ਤੇ ਸਮਾਜਿਕ ਵਿਕਾਸ ਲਈ ਫੈਸਲੇ ਲੈਣ ਦਾ ਅਧਿਕਾਰ ਹੈ, ਪਰ ਸਭ ਤੋਂ ਅਹਿਮ ਹੈ ਕਿ ਕਿਸਮਤ ਪਰਖਣ ਤੋਂ ਪਹਿਲਾਂ ਅਸੀਂ ਏਜੰਟ ਪਰਖ ਲਈਏ ਜਿਸ ਤੇ ਅੱਖਾਂ ਬੰਦ ਕਰਕੇ ਭਰੋਸਾ ਕਰ ਰਹੇ ਹਾਂ। ਇਸ ਦੇ ਨਾਲ ਨਾਲ ਇਹ ਵੀ ਚੇਤੇ ਰੱਖੀਏ ਕਿ ਸਿੱਧੇ ਰਾਹ ਤੁਰਿਆ ਇਨਸਾਨ ਕਦੇ ਵੀ ਗਲਤ ਮੰਜ਼ਿਲ ਤੇ ਨਹੀਂ ਪਹੁੰਚਦਾ।